ਮੈਂ ਸ਼ੁਭ ਦਿਹਾੜੇ ਤੇ ਨਗਰ ਕੌਂਸਲ ਨਕੋਦਰ ਦੇ ਪ੍ਰਾਂਗਣ ਵਿੱਚ ਮੌਜੂਦ ਸਾਰੇ ਹੀ ਮਹਿਮਾਨਾਂ ਦਾ ਤਹਿ ਦਿਲੋਂ ਜੀ ਆਇਆਂ ਨੂੰ ਆਖਦਾ ਹਾਂ ਜੀ। ਅੱਜ ਦਾ ਦਿਹਾੜਾ ਅਸੀਂ ਸ਼੍ਰੀ ਨਵਨੀਤ ਐਰੀ, ਪ੍ਰਧਾਨ ਨਗਰ ਕੌਂਸਲ ਨਕੋਦਰ ਜੀ ਸਾਡੇ ਦਰਮਿਆਨ ਪਹੁੰਚ ਚੁੱਕੇ ਨੇ।
ਸਰ, ਇੱਧਰ ਜੀ।
ਬਹੁਤ ਹੀ ਨਿੱਘਾ ਸਵਾਗਤ।
ਹਾਂਜੀ, ਹਾਂਜੀ, ਇੱਧਰ ਦੇਖੋ ਜੀ ਸਰ।
ਨਗਰ ਕੌਂਸਲ ਨਕੋਦਰ ਦੇ ਪ੍ਰਾਂਗਣ ਵਿੱਚ ਆਜ਼ਾਦੀ ਦੇ ਇਸ ਸ਼ੁਭ ਅਵਸਰ ਮੌਕੇ ਅੱਜ ਝੰਡਾ ਫਹਿਰਾਉਣ ਦੀ ਰਸਮ ਮਾਨਯੋਗ ਸ਼੍ਰੀ ਨਵਨੀਤ ਐਰੀ, ਪ੍ਰਧਾਨ ਨਗਰ ਕੌਂਸਲ ਨਕੋਦਰ ਜੀ ਅਦਾ ਕਰਨਗੇ। ਰਾਸ਼ਟਰੀ ਗਾਨ ਹੋਏਗਾ ਜੀ। ਰਸਮ ਪ੍ਰਧਾਨ ਜੀ ਨਗਰ ਕੌਂਸਲ ਨਕੋਦਰ ਜੀ ਵੱਲੋਂ ਅਦਾ ਕੀਤੀ ਗਈ। ਰਾਸ਼ਟਰੀ ਗਾਨ। ਜਨ ਗਣ ਮਨ ਅਧਿਨਾਇਕ ਜੈ ਹੇ ਭਾਰਤ ਭਾਗਯ ਵਿਧਾਤਾ। ਗੁਜਰਾਤ ਮਰਾਠਾ ਦ੍ਰਾਵਿੜ ਉਤਕਲ ਬੰਗ, ਵਿੰਧ ਹਿਮਾਚਲ ਯਮੁਨਾ, ਜੈ ਜੈ ਹੇ। ਵੰਦੇ ਮਾਤਰਮ।
ਛੱਡ ਦਿਓ ਜੀ।
ਬੜੇ ਹੀ ਮਾਣ ਦੀ ਗੱਲ ਹੈ ਕਿ ਜਦੋਂ ਇਸ ਤਰ੍ਹਾਂ ਦੀ ਜ਼ਿੰਮੇਵਾਰੀ ਦੇਸ਼ ਦੇ ਪ੍ਰਤੀ ਨਿਭਾਉਣ ਲਈ ਮਿਲਦੀ ਹੈ। ਸਾਰਿਆਂ ਦਾ ਫਿਰ ਤੋਂ ਇੱਕ ਵਾਰ ਇੱਥੇ ਪਹੁੰਚਣ ਤੇ ਬਹੁਤ ਬਹੁਤ ਨਿੱਘਾ ਸਵਾਗਤ।
ਬੜੇ ਹੀ ਖੁਸ਼ੀ ਤੇ ਮਾਣ ਵਾਲੀ ਗੱਲ ਹੈ ਕਿ ਅੱਜ ਆਪਾਂ 77 ਸਾਲ ਪੂਰੇ ਕਰਕੇ ਤੇ 78ਵਾਂ ਜੋ ਆਜ਼ਾਦੀ ਦਿਹਾੜਾ ਹੈ, ਉਹ ਮਨਾ ਰਹੇ ਹਾਂ। ਔਰ ਬੜਾ ਮਾਣ ਮਹਿਸੂਸ ਹੁੰਦਾ ਹੈ ਕਿ ਸਾਡੇ ਜੋ ਭਾਰਤ ਵਾਸੀ, ਜੋ ਸਾਡੇ ਸੁਤੰਤਰਤਾ ਸੈਨਾਨੀ ਸੀ, ਜਿਨ੍ਹਾਂ ਨੇ ਆਪਣੀਆਂ ਕੁਰਬਾਨੀਆਂ ਦੇ ਕੇ ਸਾਨੂੰ ਅੱਜ ਇਹ ਆਜ਼ਾਦ ਫਿਜ਼ਾ ਜਿਹੜੀ ਹੈ, ਉਹ ਸਾਹ ਲੈਣ ਵਾਸਤੇ ਦਿੱਤੀ ਹੈ। ਔਰ ਜੋ ਆਪਣਾ ਦੇਸ਼ ਬਹੁਤ ਦੇਰ ਤੋਂ ਗੁਲਾਮ ਸੀ, ਅੱਜ 15 ਅਗਸਤ ਨੂੰ ਆਜ਼ਾਦ ਹੋਇਆ ਸੀ। ਔਰ ਉਸੇ ਦੇ ਸੰਬੰਧ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਨਗਰ ਕੌਂਸਲ ਦੇ ਪ੍ਰਾਂਗਣ ਦੇ ਵਿੱਚ 15 ਅਗਸਤ ਦਾ ਤਿਉਹਾਰ ਜੋ ਹੈ ਉਹ ਮਨਾਇਆ ਜਾਂਦਾ ਹੈ ਤੇ ਅੱਜ ਉਹੀ ਤਿਉਹਾਰ ਜੋ ਹੈ ਨਗਰ ਕੌਂਸਲ ਦੇ ਵਿੱਚ ਅਸੀਂ ਮਨਾ ਰਹੇ ਹਾਂ। ਔਰ ਧੰਨਵਾਦ ਕਰਦੇ ਹਾਂ ਉਸ ਅਕਾਲ ਪੁਰਖ ਵਾਹਿਗੁਰੂ ਦਾ, ਤਾਂ ਜੋ ਉਹਨਾਂ ਨੇ ਸਾਨੂੰ ਇਸ ਆਜ਼ਾਦ ਫਿਜ਼ਾ ਦੇ ਵਿੱਚ, ਆਜ਼ਾਦ ਹਵਾ ਦੇ ਵਿੱਚ ਸਾਹ ਲੈਣ ਦਾ ਜੋ ਹੈ ਮੌਕਾ ਦਿੱਤਾ ਹੈ। ਬਹੁਤ ਬਹੁਤ ਧੰਨਵਾਦ ਵਾਹਿਗੁਰੂ ਦਾ, ਬਹੁਤ ਬਹੁਤ ਧੰਨਵਾਦ ਸਾਡੇ ਸੁਤੰਤਰਤਾ ਸੈਨਾਨੀਆਂ ਦਾ, ਕਿਉਂਕਿ ਉਹਨਾਂ ਦਾ ਸਭ ਤੋਂ ਵੱਧ ਯੋਗਦਾਨ ਸੀ ਇਸ ਆਜ਼ਾਦੀ ਨੂੰ ਦਿਵਾਉਣ ਦੇ ਵਿੱਚ। ਮੈਂ ਆਪਣੇ ਵੱਲੋਂ ਸ਼ਤ ਸ਼ਤ ਨਮਨ ਕਰਦਾ ਹਾਂ ਸਾਰੇ ਹੀ ਸੁਤੰਤਰਤਾ ਸੈਨਾਨੀਆਂ ਦੇ ਕਦਮਾਂ ਦੇ ਵਿੱਚ।